ਬਿਲਕੁਲ ਜੀ, ਅੱਜ ਜੋ ਜ਼ਿਲ੍ਹਾ ਪ੍ਰੀਸ਼ਦ ਚਾਹੇ ਬਲਾਕ ਸੰਮਤੀ ਨੋਮੀਨੇਸ਼ਨ ਦੀ ਲਾਸਟ ਡੇਟ ਹੈ, ਤਾਂ ਉਹਦੇ ਸਬੰਧ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੇ ਪੂਰੀ ਤਿਆਰੀ ਕਰ ਲਈ ਹੈ। ਔਰ ਮੈਂ ਸਭ ਤੋਂ ਵੱਡੀ ਗੱਲ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਕਿ ਦੇਖੋ, ਪਹਿਲਾਂ ਵੀ ਸਰਕਾਰਾਂ ਹੁੰਦੀਆਂ ਸੀਗੀਆਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕੋਈ ਇੱਥੇ ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ ਕਿਸੇ ਨਾਲ ਕੋਈ ਧੱਕਾ, ਕਿਸੇ ਨਾਲ ਕੋਈ ਹੋਰ ਗੱਲਬਾਤ, ਸਾਰੇ ਪੀਸਫੁਲੀ ਕੰਮ ਚੱਲ ਰਿਹਾ। ਬਕਾਇਦਾ ਸਾਰੇ ਅਫਸਰ ਨੂੰ ਇਹ ਇੰਸਟਰਕਸ਼ਨ ਦਿੱਤੀਆਂ ਵੀ ਸਭ ਨੂੰ ਜਿਹੜਾ ਹੈ ਬਰਾਬਰਤਾ, ਸਭ ਦੇ ਫਾਰਮ ਭਰੇ ਜਾਣ, ਸਭ ਦੇ ਫਾਰਮ ਸਬਮਿਟ ਹੋ ਜਾਣ ਔਰ ਜਿਹੜੀ ਇਲੈਕਸ਼ਨ ਹੈ ਬੜੀ ਪਾਰਦਰਸ਼ਤਾ ਨਾਲ ਲੜੀ ਜਾਵੇਗੀ। ਔਰ ਇਹ ਗੱਲ ਹੋਰ ਹੈ ਕਿ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ, ਆਮ ਆਦਮੀ ਪਾਰਟੀ ਦੇ ਸਾਰੇ ਕੈਂਡੀਡੇਟ ਬੜੇ ਭਾਰੀ ਬਹੁਮਤ ਨਾਲ ਜਿੱਤ ਰਹੇ ਹੈ ਔਰ ਇਸ ਲਈ ਮੈਂ ਉਹਨਾਂ ਨੂੰ ਸਾਰਿਆਂ ਨੂੰ ਬੈਸਟ ਆਫ ਲੱਕ ਕਹਿਣਾ, ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਤੇ ਇੱਥੇ ਅੱਜ ਆਉਣ ਦਾ ਕਾਰਨ ਸੀਗਾ ਵੀ ਜਿਹੜੇ ਕੁਝ ਸਾਡੇ ਕੈਂਡੀਡੇਟ ਆ ਜਿਹੜੇ ਫਾਰਮ ਹਜੇ ਲੈ ਰਹੇ ਆ, ਉਹਨਾਂ ਦੇ ਨਾਲ ਜਿਹੜਾ ਹੈ ਫਾਰਮ ਉਸ ਤੋਂ ਬਾਅਦ ਭਰਵਾਉਣ ਦੀ ਪ੍ਰਕਿਰਿਆ ਸ਼ੁਰੂ ਕਰਕੇ ਜਿਹੜੇ ਫਾਰਮ ਸਬਮਿਟ ਕਰਵਾਏ ਜਾਣਗੇ ਉਹਨਾਂ ਦੇ।
ਪਰਫਾਰਮੈਂਸ ਕਿਸ ਤਰ੍ਹਾਂ ਦਾ ਹੋਊਗੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖੋ ਜਿਹੜੇ ਮੈਂ ਤੁਹਾਡੇ ਜਰੀਏ ਦੱਸਦਾ ਕਿ ਮੈਨੂੰ ਪਤਾ ਲੱਗਿਆ ਜਿਹੜੇ ਰਵਾਇਤੀ ਪਾਰਟੀਆਂ ਕਾਂਗਰਸ, ਅਕਾਲੀ ਦਲ ਆ, ਉਹਨਾਂ ਨੂੰ ਕੈਂਡੀਡੇਟ ਹੀ ਨਹੀਂ ਮਿਲ ਰਹੇਗੇ। ਔਰ ਸਾਡੇ ਹਰ ਇੱਕ ਸੀਟਾਂ ਤੇ ਦੇਖੋ ਤੁਸੀਂ, ਹਰ ਇੱਕ ਜਿਹੜੇ ਜ਼ੋਨਸ ਬਣੇ ਹੋਏ ਆ, ਚਾਰ ਚਾਰ ਪੰਜ ਪੰਜ ਕੈਂਡੀਡੇਟ ਬੜੇ ਉਤਸ਼ਾਹ ਦੇ ਨਾਲ ਪਾਰਟੀ ਜਿਹਨੂੰ ਵੀ ਟਿਕਟ ਦੇ ਰਹੀ ਹੈ ਬੜੇ ਉਤਸ਼ਾਹ ਨਾਲ ਸਵੀਕਾਰ ਕਰ ਰਿਹਾ ਔਰ ਸਾਰੀ ਪਾਰਟੀ ਇਕਜੁੱਟਤਾ ਨਾਲ ਜਿਹੜੀ ਹੈ ਇਲੈਕਸ਼ਨ ਲੜ ਰਹੀ ਹੈ। ਕਿ
ਕਈ ਜ਼ਿਲ੍ਹਿਆਂ ਚੋਂ ਨਾ ਖਬਰਾਂ ਆਈਆਂ ਕਿ ਵੀ ਉਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ ਕਈ ਵਾਰ।
ਦੇਖੋ ਜੀ, ਇਹਦੇ ਵਿੱਚ ਤਾਂ ਮੈਂ ਸਾਰੇ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਕਿ ਇਹ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਇਹ ਗੱਲ ਕਹਿਤੀ ਹੈ ਕਿ ਜੇ ਐਨਓਸੀ ਕਿਤੋਂ ਨਹੀਂ ਮਿਲਦੀ ਤਾਂ ਐਫੀਡੇਵਿਟ ਲਾ ਦਿਓ ਇੱਕ ਵਾਰ, ਅਸੀਂ ਵੀ ਉਹਦਾ ਸਵਾਗਤ ਕੀਤਾ ਹੈ। ਜੇ ਕਿਸੇ ਚੀਜ਼ ਦੀ ਐਨਓਸੀ ਨਹੀਂ ਮਿਲਦੀ ਤਾਂ ਐਫੀਡੇਵਿਟ ਦਿਓ ਤੇ ਫਾਰਮ ਸਬਮਿਟ ਕਰਵਾਓ। ਕਿਤੇ ਵੀ ਇਹ ਗੱਲ ਨਹੀਂ ਹੋਊਗੀ ਵੀ ਕਿਸੇ ਨੂੰ ਫਾਰਮ ਨਹੀਂ ਭਰਿਆ ਜਾਂਦਾ, ਕਿਸੇ ਦੇ ਐਨਓਸੀ ਵੱਲੋਂ ਫਾਰਮ ਰਹਿ ਗਿਆ। ਸਾਰੀਆਂ ਹਦਾਇਤਾਂ ਕੀਤੀਆਂ ਹੋਈਆਂ। ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ, ਕੋਡ ਆਫ ਕੰਡਕਟ ਲੱਗ ਚੁੱਕਿਆ ਹੈਗਾ, ਤਾਂ ਇਹ ਤਾਂ ਇਲੈਕਸ਼ਨ ਕਮਿਸ਼ਨ ਦਾ ਕੰਮ ਹੈ। ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਕਿ ਬੜੀ ਪਾਰਦਰਸ਼ਤਾ ਨਾਲ ਜਿਹੜੇ ਫਾਰਮ ਸਾਰੀਆਂ ਪਾਰਟੀਆਂ ਜਿਹੜੀਆਂ ਸਬਮਿਟ ਕਰਵਾ ਰਹੀਆਂ, ਜਿਹੜੇ ਇਲੈਕਸ਼ਨ ਅੱਗੇ ਉਹ ਲੋਕਾਂ ਨੇ ਫਤਵਾ ਦੇਣਾ ਹੈਗਾ। ਔਰ ਮੈਨੂੰ ਆਸ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਔਰ ਬਲਾਕ ਸੰਮਤੀ ਦੀਆਂ ਚੋਣਾਂ ਬੜੇ ਬਹੁਤ ਵੱਡੇ ਫਤਵੇ ਦੇ ਨਾਲ ਜਿੱਤ ਪ੍ਰਾਪਤ ਕਰੂਗੀ। ਸੋ ਮੈਂ ਪਹਿਲਾਂ ਹੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੀਤਾ ਸਾਹਿਬ, ਇੱਕ।